ਬਿਆਨ ਜਿਹੜਾ ਦਿੱਤਾ ਉਹ ਚਰਚਾ ਦੇ ਵਿੱਚ ਆ ਕਿ ਮੇਰੇ ਕੋਲ ਕੁਝ ਅਸ਼ਲੀਲ ਨੀਲੀਆਂ ਵੀਡੀਓਜ਼ ਨੇ ਇਹਨਾਂ ਦੀਆਂ, ਮੈਂ ਉਹ ਕੋਰਟ ਦੇ ਵਿੱਚ ਸਬਮਿਟ ਕਰਾਂਗਾ, ਜੇ ਮੇਰੇ ਤੇ ਪਰਚਾ ਕਰਾਉਣਗੇ ਫਿਰ ਪਰਚੇ ਇਹਨਾਂ ਤੇ ਵੀ ਹੋਣਗੇ। ਸਵਾਲ ਪਹਿਲਾਂ ਕਰਦੇ, ਹੁਣ ਤੁਸੀਂ ਸਵਾਲ ਕਿਉਂ ਕਰ ਰਹੇ ਹੋ? ਉਲਟਾ ਪਠਾਨ ਮਾਜਰਾ ਸਾਹਿਬ ਨੂੰ ਸਾਥ ਦੇਣਾ ਚਾਹੀਦਾ ਸੀ, ਉਹ ਫਰਾਰ ਹੋ ਗਏ, ਫਾਇਰਿੰਗ ਕਰਕੇ ਗਏ ਆ ਪੁਲਿਸ ਦੇ ਉੱਤੇ, ਭੱਜ ਗਏ।
ਚਲੋ, ਹਰ ਇੱਕ ਦਾ ਦੇਖਣ ਦਾ ਨਜ਼ਰੀਆ ਆਪਣਾ ਜੀ।
ਪਰ ਫਿਰ ਉਹ ਹਰਿਆਣੇ ਕਿਉਂ ਭੱਜੇ?
ਨਹੀਂ, ਭੱਜੇ ਨਹੀਂ ਹੈਗੇ।
ਪਰ ਉਹਨਾਂ ਨੇ ਕਿਹਾ ਮੈਂ ਅੰਡਰਗਰਾਉਂਡ ਹੋ ਗਿਆ, ਮੈਨੂੰ ਪਤਾ ਲੱਗ ਗਿਆ ਪੁਲਿਸ ਉਹ ਕਰ ਰਹੀ ਹੈ।
ਚਲੋ
ਲਾਸਟ ਇੰਟਰਵਿਊ ਹੋਇਆ ਅੰਡਰਗਰਾਉਂਡ ਹੋਣ ਤੋਂ ਬਾਅਦ ਉਹਨਾਂ ਨੇ ਉਹਦੇ ਵਿੱਚ ਜ਼ਿਕਰ ਕੀਤਾ ਕਿ ਮੈਨੂੰ ਪਤਾ ਮੇਰੇ ਤੇ ਕਾਰਵਾਈ ਹੋਣੀ ਆ, ਉਹਦੀ ਉਹਨਾਂ ਨੇ ਕਿਹਾ ਕਿ ਪਰਚੇ ਕਰਨਗੇ ਤਾਂ ਫਿਰ ਪਰਚੇ ਇਹਨਾਂ ਤੇ ਵੀ ਹੋਣਗੇ।
ਚਲੋ ਗੱਲ ਇਹ ਆ, ਅਗਲੇ ਨੇ ਆਪਣੇ ਆਪ ਨੂੰ ਬਾਹਰ ਰੱਖਣ ਦੀ ਕੋਸ਼ਿਸ਼ ਕੀਤੀ।
ਤੁਸੀਂ ਹੁਣ ਡਿਫੈਂਡ ਕਿਵੇਂ ਕਰੋਗੇ ਇਸ ਮਾਮਲੇ ਨੂੰ? ਪੁਲਿਸ ਨੇ ਤਿੰਨ ਪਿਸਟਲ ਤੱਕ ਫੋਰਚੂਨਰ ਗੱਡੀ ਦੇ ਵਿੱਚ ਨਜ਼ਰ ਆ ਰਹੇ ਨੇ।
ਡਿਫੈਂਡ ਕਰਾਂ, ਦੇਖੋ ਗੱਲ ਇਹ ਆ, ਗੁਰਪ੍ਰੀਤ ਕੌਰ ਵਾਲਾ ਕੇਸ ਪਟਿਆਲੇ ਚੱਲਣਾ ਹੈ, ਉਹਨੂੰ ਡਿਫੈਂਡ ਕਰ ਲਾਂਗੇ।
ਹੂੰ
ਦਰਖਾਸਤ ਨੂੰ ਚੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕਿਉਂ? ਕਿਉਂਕਿ ਦੋ ਦਿਨ ਪਹਿਲਾਂ ਐਮਐਲਏ ਜਾਗਰੂਕ ਕਰਦੇ ਆ ਲੋਕਾਂ ਨੂੰ, ਸਰਕਾਰ ਨੂੰ ਕੁਐਸਚਨ ਰਾਈਜ਼ ਕਰਦੇ ਆ।
ਇੱਕ ਅਫਸਰ ਦਾ ਨਾਮ ਲਿਆ ਗਿਆ ਕ੍ਰਿਸ਼ਨ ਦਾ, ਕ੍ਰਿਸ਼ਨ ਕੁਮਾਰ ਦਾ।
ਕ੍ਰਿਸ਼ਨ ਕੁਮਾਰ,
ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਸਿਕਿਉਰਿਟੀ ਵਾਪਸ ਲੈਣਾ, ਉਹਦਾ ਕੋਈ ਰੀਜ਼ਨ ਦੱਸਿਆ ਗਿਆ ਉਹਨਾਂ ਨੂੰ? ਤੁਹਾਡੀ ਕੋਈ ਗੱਲਬਾਤ ਹੋਈ?
ਤੁਸੀਂ ਕਨਕਲੂਡ ਕਰੋ ਵੀ ਬਿਊਰੋਕ੍ਰੇਸੀ ਇੰਨੀ ਪਾਵਰਫੁਲ ਹੈ ਵੀ ਉਹ ਇਨਸਾਨ ਨੂੰ ਛੱਡੋ, ਵਿਧਾਇਕ ਤੱਕ ਨੂੰ ਵੀ ਪੜਨੇ ਪਾ ਦਿੰਦੀ ਹੈ ਜੀ।
ਪਠਾਨ ਮਾਜਰਾ ਸਾਹਿਬ ਤਾਂ ਮੁੱਖ ਮੰਤਰੀ ਦੀ ਰਿਸ਼ਤੇਦਾਰੀ ਵੀ ਪੈਂਦੀ ਆ, ਉਹਨਾਂ ਦੀ ਵਾਈਫ ਦੇ ਨਾਲ ਕਾਫੀ ਜਿਹੜੀ ਨੇੜਤਾ ਉਹਨਾਂ ਦੀ, ਇੱਥੋਂ ਤੱਕ ਕਿ ਪਟਿਆਲੇ ਤਾਂ ਸੁਪਰ ਸੀਐਮ ਮੰਨੇ ਜਾਂਦੇ ਸੀ ਪਠਾਨ ਮਾਜਰਾ। ਕਹਿੰਦੇ ਸਾਢੇ ਤਿੰਨ ਸਾਲਾਂ ਦੀ ਯਾਰੀ ਅਚਾਨਕ ਕਿਵੇਂ ਟੁੱਟ ਗਈ?
ਜੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ HR Punjab, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਜਦੋਂ ਪਿੰਡਾਂ ਦਾ ਦੌਰਾ ਕਰਦੇ ਸੀ ਤਾਂ ਉਦੋਂ ਲੋਕਾਂ ਨੂੰ ਸੱਥਾਂ ਦੇ ਵਿੱਚ ਜਾ ਕੇ ਇੱਕ ਗੱਲ ਕਿਹਾ ਕਰਦੇ ਸੀ ਕਿ ਤੁਸੀਂ ਇਹਨਾਂ ਲੀਡਰਾਂ ਨੂੰ ਸਵਾਲ ਕਰਿਆ ਕਰੋ, ਬੋਲਿਆ ਕਰੋ, ਪੁੱਛਿਆ ਕਰੋ। ਪਰ ਅੱਜ ਹਾਲਾਤ ਕੀ ਹੋਏ, ਜਦੋਂ ਸੱਤਾ ਦੇ ਵਿੱਚ ਖੁਦ ਉਹ ਸਰਕਾਰ ਬੈਠਦੀ ਆ, ਜਦੋਂ ਖੁਦ ਉਹ ਇਨਸਾਨ ਉਸ ਕੁਰਸੀ ਦੇ ਉੱਤੇ ਬੈਠਦੇ ਆ, ਹਰਾ ਪੈਨ ਉਹਨਾਂ ਦੇ ਹੱਥ 'ਚ ਆਉਂਦਾ, ਤਾਂ ਆਪਣੇ ਹੀ ਖਿਲਾਫ ਬੋਲਣ ਵਾਲੇ ਲੋਕਾਂ ਦੇ ਉੱਤੇ ਜਾਂ ਤਾਂ ਪਰਚੇ ਕਰਨ ਲੱਗ ਜਾਗੇ ਜਾਂ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦਬਾਉਣ ਦੀ ਕੋਸ਼ਿਸ਼ ਹੁੰਦੀ ਆ। ਲੋਕਾਂ ਨੂੰ ਦਬਾਉਣਾ ਹੀ ਦਬਾਉਣਾ, ਪੱਤਰਕਾਰਤਾ ਨੂੰ ਦਬਾਇਆ ਗਿਆ ਅਤੇ ਉਸ ਤੋਂ ਬਾਅਦ ਜਦੋਂ ਆਪਣੇ ਵਿਧਾਇਕਾਂ ਦੇ ਵੱਲੋਂ ਆਵਾਜ਼ ਚੁੱਕੀ ਗਈ ਤਾਂ ਉਹਨਾਂ ਦੇ ਨਾਲ ਵੀ ਉਹੀ ਕੁਝ ਹੋਇਆ ਜਿਹੜਾ ਆਮ ਪਬਲਿਕ ਦੇ ਨਾਲ ਹੋਇਆ। ਪਟਿਆਲਾ ਦੇ ਸਨੌਰ ਹਲਕੇ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਖੁੱਲ੍ਹ ਕੇ ਬੋਲੇ ਸਰਕਾਰ ਦੀਆਂ ਨਲਾਇਕੀਆਂ ਦੇ ਖਿਲਾਫ, ਦਿੱਲੀ ਦੇ ਲੀਡਰਾਂ ਦੇ ਖਿਲਾਫ। ਪੂਰਾ ਪੰਜਾਬ ਜਿਸ ਗੱਲ ਨੂੰ ਬੋਲ ਰਿਹਾ, ਜਿਸ ਆਵਾਜ਼ ਨੂੰ ਪੰਜਾਬ ਚੁੱਕ ਰਿਹਾ, ਉਹੀ ਆਵਾਜ਼ ਹਰਮੀਤ ਸਿੰਘ ਪਠਾਨ ਮਾਜਰਾ ਬਣੇ। ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ, ਗਨਮੈਨ ਵਾਪਸ ਲਏ। ਉਸ ਤੋਂ ਬਾਅਦ ਪੁਰਾਣੇ ਮਾਮਲੇ ਦੇ ਅੰਦਰ ਉਹਨਾਂ ਦੀ ਗ੍ਰਿਫਤਾਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਆਈਆਂ ਕਿ ਗ੍ਰਿਫਤਾਰੀ ਹੋ ਗਈ, ਗ੍ਰਿਫਤਾਰੀ ਹੋਣ ਤੋਂ ਬਾਅਦ ਭੱਜ ਗਏ, ਪੁਲਿਸ ਦੇ ਉੱਤੇ ਫਾਇਰਿੰਗ ਕੀਤੀ। ਇਹ ਸਾਰੇ ਮਾਮਲਿਆਂ ਦੇ ਵਿੱਚ ਅਸਲ ਸੱਚਾਈ ਜਾਣਨ ਦੇ ਲਈ ਸਾਡੇ ਨਾਲ ਐਡਵੋਕੇਟ ਸੱਗੂ ਮੌਜੂਦ ਨੇ। ਸੱਗੂ ਸਾਹਿਬ, ਬਹੁਤ ਬਹੁਤ ਸਵਾਗਤ ਆ।
Thank you ਜੀ।
ਠੀਕ ਠਾਕ ਹੋ ਜੀ?
ਵਧੀਆ ਸਰ
ਜਿਹੜਾ ਇਹ ਪੂਰਾ ਮਾਮਲਾ ਪਠਾਨ ਮਾਜਰਾ ਦੇ ਉੱਤੇ ਸਿਰਜਿਆ ਗਿਆ, ਇਹਨੂੰ ਤੁਸੀਂ ਪੋਲੀਟੀਕਲ ਰੰਗਤ ਦੇਖਦੇ ਹੋ ਜਾਂ ਵਾਕਿਆ ਦੇ ਵਿੱਚ ਇੱਕ ਇਨਸਾਫ ਦਿਵਾਉਣ ਦੀ ਕੋਸ਼ਿਸ਼ ਆ?
ਜੀ। ਨਹੀਂ, ਦੇਖੋ ਇਹ ਪੋਲੀਟੀਕਲ ਹੈ ਸਰ, ਜਿਹੜੀ ਐਫ ਆਈ ਆਰ ਹੁਣ ਕੱਲ੍ਹ ਰਾਤ ਦਸ ਵਜੇ ਦਰਜ ਕੀਤੀ ਗਈ ਹੈ, ਉਹ ਥਾਣਾ civil line Patiala, F I R number ਇੱਕ ਸੌ ਤਿਹੱਤਰ।
ਹੂੰ
ਗੁਰਪ੍ਰੀਤ ਕੌਰ ਉਹ ਲੇਡੀ ਜਿਹੜੀ ਆਪਣੇ ਆਪ ਨੂੰ ਐਮ ਐਲ ਏ ਦੀ ਸੈਕੰਡ ਵਾਈਫ ਕਹਿੰਦੀ ਹੈ, ਉਹ ਕਹਿੰਦੀ ਹੈ ਵੀ ਸਹੀ ਦੋ ਹਜ਼ਾਰ ਤੇਈ ਤੋਂ ਸਾਡੇ ਰਿਲੇਸ਼ਨ, ਬਾਈ ਤੋਂ ਸਾਡੇ ਰਿਲੇਸ਼ਨ ਠੀਕ ਨਹੀਂ ਸੀਗੇ।
ਹੂੰ
ਉਦੋਂ ਦੀ ਉਹ ਦਰਖਾਸਤਬਾਜ਼ੀ ਚੱਲੀ ਆਉਂਦੀ ਹੈ, ਉਹਦੀ ਦਰਖਾਸਤਾਂ ਵੱਖ-ਵੱਖ ਜ਼ਿਲ੍ਹਿਆਂ 'ਚ ਇਨਕੁਆਇਰ ਹੁੰਦੀਆਂ ਹੈ, ਮਾਣਯੋਗ ਹਾਈ ਕੋਰਟ ਦੇ ਵਿੱਚ ਰਿਟ 'ਚ ਜਾਂਦੀ ਹੈ।
ਹੂੰ
ਉਹ ਰਿਟ ਵੀ ਪਿਛਲੇ ਸਾਲ ਅਗਸਤ ਚੌਵੀ 'ਚ ਖਤਮ ਹੋ ਜਾਂਦੀ ਹੈ। ਇੱਕ ਰਾਤ ਉਹਦੀ ਦਰਖਾਸਤ ਨੂੰ ਚੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕਿਉਂ? ਕਿਉਂਕਿ ਦੋ ਦਿਨ ਪਹਿਲਾਂ ਐਮ ਐਲ ਏ ਸਨੌਰ ਜਿਹੜੀਆਂ ਕਿ ਹੜ੍ਹਾਂ ਦੀ ਸਿਚੁਏਸ਼ਨਾਂ ਬਣੀਆਂ, ਉਹਨਾਂ ਦੇ ਪ੍ਰਤੀ ਜਿਹੜਾ ਹੈਗਾ ਜਾਗਰੂਕ ਕਰਦੇ ਆ ਲੋਕਾਂ ਨੂੰ, ਸਰਕਾਰ ਨੂੰ ਕੁਐਸਚਨ ਰਾਈਜ਼ ਕਰਦੇ ਆ।
ਹੂੰ ਜਿਹੜਾ ਐਮਐਲਏ ਸਾਹਿਬ ਦੇ ਵੱਲੋਂ ਇਹ ਇੱਕ ਅਫਸਰ ਦਾ ਨਾਮ ਲਿਆ ਗਿਆ ਕ੍ਰਿਸ਼ਨ ਦਾ, ਕ੍ਰਿਸ਼ਨ ਕੁਮਾਰ ਦਾ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਸਿਕਿਉਰਿਟੀ ਵਾਪਸ ਲੈਣਾ, ਉਹਦਾ ਕੋਈ ਰੀਜ਼ਨ ਦੱਸਿਆ ਗਿਆ ਉਹਨਾਂ ਨੂੰ?
ਕ੍ਰਿਸ਼ਨ ਕੁਮਾਰ,
ਤੁਹਾਡੀ ਕੋਈ ਗੱਲਬਾਤ ਹੋਈ?
ਕੋਈ ਰੀਜ਼ਨ ਨਹੀਂ ਦੱਸਿਆ ਗਿਆ ਜੀ। ਤੁਸੀਂ ਕਨਕਲੂਡ ਕਰੋ ਵੀ ਬਿਊਰੋਕ੍ਰੇਸੀ ਇੰਨੀ ਪਾਵਰਫੁਲ ਹੈ ਵੀ ਉਹ ਇਨਸਾਨ ਨੂੰ ਛੱਡੋ, ਵਿਧਾਇਕ ਤੱਕ ਨੂੰ ਵੀ ਪੜਨੇ ਪਾ ਦਿੰਦੀ ਹੈ ਜੀ।
ਇਹ ਬਹੁਤ ਵੱਡਾ ਸਵਾਲ ਆ ਵੀ ਇੱਕ ਮੌਜੂਦਾ ਵਿਧਾਇਕ ਹੋਵੇ, ਸਰਕਾਰ ਦਾ ਆਪਣਾ ਵਿਧਾਇਕ ਹੋਵੇ ਤੇ ਉਹਦੀ ਸਿਕਿਉਰਿਟੀ ਸਰਕਾਰ ਵਾਪਸ ਲੈ ਲਵੇ।
ਬਹੁਤ ਵੱਡਾ ਕੁਐਸਚਨ ਹੈ ਆਮ ਬੰਦੇ ਵਾਸਤੇ ਵੀ ਜੀ। ਤੁਸੀਂ ਇੱਕ ਗੱਲ ਦੇਖੋ, ਪਿਛਲੇ ਦੋ ਸਾਲਾਂ ਤੋਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਹੜ੍ਹਾਂ ਦੇ ਮੁਤੱਲਕਾ ਇਸ਼ੂ ਰੇਜ਼ ਕਰਦਾ ਆ ਰਿਹਾ ਸੀਗਾ ਜੀ।
ਹੂੰ
ਅਗਰ ਦੋ ਸਾਲਾਂ 'ਚ ਕੰਮ ਨਹੀਂ ਹੋਇਆ ਤੇ ਬਿਊਰੋਕ੍ਰੇਸੀ ਕਿੰਨੀ ਕੁ ਮਨਮਰਜ਼ੀ ਕਰਦੀ ਹੋਈ, ਤੁਸੀਂ ਅੰਦਾਜ਼ਾ ਲਾ ਲਓ।
ਹੂੰ
ਉਹਨੇ ਇਹੀ ਕਿਹਾ ਕਿ ਮੈਂ ਬਾਰ-ਬਾਰ ਕ੍ਰਿਸ਼ਨ ਕੁਮਾਰ ਕੋਲੇ ਗਿਆ, ਮੈਂ ਉਹਨੂੰ ਕਿਹਾ, ਉਹਨੇ ਕੰਮ ਨਹੀਂ ਕੀਤਾ। ਕੀ ਗਲਤ ਕਿਹਾ ਕ੍ਰਿਸ਼ਨ ਕੁਮਾਰ ਦੀ? ਤੁਸੀਂ ਤੁਸੀਂ ਉਹ ਤੋਂ ਪੁੱਛਦੇ ਵੀ ਤੁਸੀਂ ਕੀ ਕਰਿਆ। ਮੁੱਖ ਮੰਤਰੀ ਸਾਹਿਬ ਪੁੱਛ ਲੈਂਦੇ, ਮੰਤਰੀ ਕੰਸਰਨਡ ਪੁੱਛ ਲੈਂਦਾ ਜੀ, ਨਹੀਂ ਪੁੱਛਿਆ ਗਿਆ। ਐਮ ਐਲ ਏ ਦੀ ਸਿਕਿਉਰਿਟੀ ਵਿਡਰਾ ਕਰ ਲਈ, ਸਾਰੇ ਥਾਣੇ ਦੇ ਐਸ ਐਚ ਓ ਬਦਲਤੇ, ਚੌਂਕੀ ਇੰਚਾਰਜ ਬਦਲਤੇ।
ਤੁਹਾਡੀ ਗੱਲ ਹੋਈ ਪਠਾਨ ਮਾਜਰਾ ਸਾਹਿਬ ਦੇ ਨਾਲ ਇਸ ਤੋਂ ਪਹਿਲਾਂ ਜਦੋਂ ਇਹ ਸਾਰਾ ਮਾਮਲਾ ਹੋਇਆ?
ਨਹੀਂ, ਇਸ ਐਫ ਆਈ ਆਰ ਦਰਜ ਜਿਹੜੀ ਰਾਤ ਹੋਈ, ਮੇਰੀ ਇਸ ਟੌਪਿਕ ਤੇ ਕੋਈ ਗੱਲ ਨਹੀਂ ਹੋਈ। ਅਦਰਵਾਈਜ਼ ਇਨ ਰੂਟੀਨ ਅਸੀਂ ਇੱਕ ਦੂਜੇ ਨਾਲ ਗੱਲ ਕਰਦੇ ਰਹਿੰਦੇ ਸੀਗੇ ਜੀ।
ਹੂੰ
ਮੈਂ ਪੁੱਛਦਾ ਹੁੰਦਾ ਸੀ ਆਹ ਕੰਮ ਹੈ, ਕਿਉਂਕਿ ਸਾਡੇ ਕੋਲੇ ਵਕਾਲਤ ਦੇ ਤੌਰ ਤੇ ਉਹਨਾਂ ਦੇ ਹਲਕੇ ਦੇ ਬਹੁਤ ਬੰਦੇ ਆਉਂਦੇ ਆ, ਉਹਨਾਂ ਦੀ ਜੇ ਕਿਸੇ ਦੀ ਕੋਈ ਪਰੇਸ਼ਾਨੀ ਹੁੰਦੀ ਸੀ ਤਾਂ ਵੀ ਮੈਂ ਉਹਨਾਂ ਨੂੰ ਕਾਲ ਕਰਕੇ ਕਹਿੰਦਾ ਸੀਗਾ।
ਕੱਲ ਲਾਸਟ ਇੰਟਰਵਿਊ 'ਚ ਉਹਨਾਂ ਨੇ ਇੱਕ ਬੜਾ ਬਿਆਨ ਜਿਹੜਾ ਦਿੱਤਾ ਉਹ ਚਰਚਾ ਦੇ ਵਿੱਚ ਆ ਕਿ ਮੇਰੇ ਕੋਲ ਕੁਝ ਅਸ਼ਲੀਲ ਨੀਲੀਆਂ ਵੀਡੀਓਜ਼ ਨੇ ਇਹਨਾਂ ਦੀਆਂ, ਮੈਂ ਉਹ ਕੋਰਟ ਦੇ ਵਿੱਚ ਸਬਮਿਟ ਕਰਾਂਗਾ, ਜੇ ਮੇਰੇ ਤੇ ਪਰਚਾ ਕਰਾਉਣਗੇ ਫਿਰ ਪਰਚੇ ਇਹਨਾਂ ਤੇ ਵੀ ਹੋਣਗੇ। ਤੁਹਾਡੇ ਨਾਲ ਜ਼ਿਕਰ ਕੀਤਾ?
ਨਹੀਂ, ਮੈਨੂੰ ਇਸ ਚੀਜ਼ ਦਾ ਕੋਈ ਨੌਲੇਜ ਨਹੀਂ ਹੈਗਾ, ਨਾ ਮੈਨੂੰ, ਮੈਂ ਖੈਰ ਇੰਟਰਵਿਊ ਵੀ ਨਹੀਂ ਸੁਣੀ, ਬਟ ਉਹ ਦੇਖੋ ਪੋਲੀਟੀਕਲ ਲੈਵਲ ਦੇ ਉੱਤੇ ਕੀ ਗੱਲ ਹੈ, ਮੇਰੀ ਉਹ ਨੌਲੇਜ ਨਹੀਂ ਹੈਗਾ ਬਿਲਕੁਲ ਵੀ।
ਅੱਜ ਬਲਤੇਜ ਪੰਨੂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਹਿੰਦੇ ਜੇਕਰ ਪੁਲਿਸ ਕਾਰਵਾਈ ਨਾ ਕਰਦੀ, ਉਸ ਮਹਿਲਾ ਨੂੰ ਇਨਸਾਫ ਦਿਵਾਉਣ ਦੇ ਲਈ ਜਾਂਚ ਹੋਈ, ਉਸ ਤੋਂ ਬਾਅਦ ਪਰਚਾ ਦਰਜ ਹੋਇਆ, ਤਾਂ ਕਹਿੰਦੇ ਤੁਸੀਂ ਅੱਜ ਫਿਰ ਸਵਾਲ ਪਹਿਲਾਂ ਕਰਦੇ, ਹੁਣ ਤੁਸੀਂ ਸਵਾਲ ਕਿਉਂ ਕਰ ਰਹੇ ਹੋ? ਉਲਟਾ ਪਠਾਨ ਮਾਜਰਾ ਸਾਹਿਬ ਨੂੰ ਸਾਥ ਦੇਣਾ ਚਾਹੀਦਾ ਸੀ, ਉਹ ਫਰਾਰ ਹੋ ਗਏ, ਫਾਇਰਿੰਗ ਕਰਕੇ ਗਏ ਆ ਪੁਲਿਸ ਦੇ ਉੱਤੇ, ਭੱਜ ਗਏ।
ਚਲੋ ਹਰ ਇੱਕ ਦਾ ਦੇਖਣ ਦਾ ਨਜ਼ਰੀਆ ਆਪਣਾ ਜੀ, ਹਰ ਇੱਕ ਦਾ ਪਿਛੋਕੜ ਦੇਖ ਲੈਣਾ ਚਾਹੀਦਾ ਆਪਾਂ ਨੂੰ। ਗੁਰਪ੍ਰੀਤ ਕੌਰ ਜਿਹੜੀ ਲੇਡੀ ਹੈ, ਉਹ ਆਪਣੇ ਆਪ ਨੂੰ ਕਲੇਮ ਤਾਂ ਕਰਦੀ ਹੈ ਵੀ ਮੈਂ ਐਮ ਐਲ ਏ ਸਾਹਿਬ ਦੀ ਸੈਕੰਡ ਵਾਈਫ ਹਾਂ, ਠੀਕ ਹੈ, ਤੇ ਜਿੱਥੇ ਜਿੱਥੇ ਵੀ ਉਹਨੇ ਦਰਖਾਸਤ ਦਿੱਤੀ ਜਾਂ ਕਿਸੇ ਵੀ ਆਫੀਸਰ ਨੇ ਇਹਨਾਂ ਨੂੰ ਬੁਲਾਇਆ, ਇਹਨੇ ਆਪਣੀ ਸਟੇਟਮੈਂਟ ਦਿੱਤੀ ਹੈ।
ਹੂੰ ਹੂੰ
ਇਹੀ ਜਿਹੜੀ ਹੈਗੀ ਕੀ ਕਹਿੰਦੇ ਆ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਸ਼ਾਮਲ ਹੋਣਾ ਹੁੰਦਾ, ਹੋ ਰਹੇ ਸੀਗੇ। ਹੁਣ ਇਹ ਤਾਂ ਪਰਚੀ ਰਾਤ ਦਸ ਵਜੇ ਦਿੱਤਾ, ਇਸ ਬਾਰੇ ਤਾਂ ਇਹਨਾਂ ਨੂੰ ਕੋਈ ਵੀ ਨਹੀਂ ਪਤਾ ਹੈਗਾ।
ਪਰ ਫਿਰ ਉਹ ਹਰਿਆਣੇ ਕਿਉਂ ਭੱਜੇ?
ਨਹੀਂ, ਭੱਜੇ ਨਹੀਂ ਹੈਗੇ। ਇਹ ਕੌਣ ਕਹਿੰਦਾ ਭੱਜੇ? ਉਹਨਾਂ ਦੀ ਰਿਸ਼ਤੇਦਾਰੀਆਂ, ਬਹੁਤ ਰਿਸ਼ਤੇਦਾਰੀਆਂ। ਕੋਈ ਬੰਦੇ ਨੂੰ ਕੰਮ ਹੁੰਦਾ, ਕੋਈ ਕੁਛ ਹੁੰਦਾ, ਗਏ।
ਪਰ ਉਹਨਾਂ ਨੇ ਕਿਹਾ ਮੈਂ ਅੰਡਰਗਰਾਉਂਡ ਹੋ ਗਿਆ, ਮੈਨੂੰ ਪਤਾ ਲੱਗ ਗਿਆ ਪੁਲਿਸ ਉਹ ਕਰ ਰਹੀ ਹੈ।
ਚਲੋ।
ਲਾਸਟ ਇੰਟਰਵਿਊ ਹੋਇਆ ਅੰਡਰਗਰਾਉਂਡ ਹੋਣ ਤੋਂ ਬਾਅਦ, ਉਹਨਾਂ ਨੇ ਉਹਦੇ ਵਿੱਚ ਜ਼ਿਕਰ ਕੀਤਾ ਕਿ ਮੈਨੂੰ ਪਤਾ ਮੇਰੇ ਤੇ ਕਾਰਵਾਈ ਹੋਣੀ ਆ। ਉਹਦੀ ਉਹਨਾਂ ਨੇ ਕਿਹਾ ਕਿ ਪਰਚੇ ਕਰਨਗੇ ਤਾਂ ਫਿਰ ਪਰਚੇ ਇਹਨਾਂ ਤੇ ਵੀ ਹੋਣਗੇ।
ਚਲੋ ਗੱਲ ਇਹ ਆ, ਅਗਲੇ ਨੇ ਆਪਣੇ ਆਪ ਨੂੰ ਬਾਹਰ ਰੱਖਣ ਦੀ ਕੋਸ਼ਿਸ਼ ਕੀਤੀ ਵੀ ਤਾਂ ਕਿ ਮੈਂ ਅੰਦਰ ਜਾਊਂਗਾ, ਅੰਦਰ ਜਾ ਕੇ ਮੈਨੂੰ ਇਹ ਗੱਲਾਂ ਰੇਜ਼ ਨਹੀਂ ਕਰੀਆਂ ਜਾਣਗੀਆਂ, ਬਾਹਰ ਰਹੂੰਗਾ, ਉਹਨਾਂ ਇਸ਼ੂ ਜ਼ਿਆਦਾ ਰਾਈਜ਼ ਕਰ ਸਕਦੇ ਹਾਂ ਜੀ।
ਤੁਸੀਂ ਹੁਣ ਡਿਫੈਂਡ ਕਿਵੇਂ ਕਰੋਗੇ ਇਸ ਮਾਮਲੇ ਨੂੰ? ਪੁਲਿਸ ਨੇ ਕਿਉਂਕਿ ਜੋ ਘਟਨਾ ਸੀਗਾ ਐਸਐਸਪੀ ਪਟਿਆਲਾ ਨੇ ਘੜਤਾ, ਹੁਣ ਲੱਗਦਾ ਕੇਸ ਹੋਰ ਵੀ ਸਟਰੋਂਗ ਕਰਤਾ ਕਿਉਂਕਿ ਪੁਲਿਸ ਤੇ ਫਾਇਰਿੰਗ ਕਰਕੇ ਗਈ ਹੈ।
ਡਿਫੈਂਡ ਕਰ,
ਕੁਝ ਤਸਵੀਰਾਂ ਵੀ ਸਾਡੇ ਤੱਕ ਸਾਹਮਣੇ ਆਈਆਂ ਨੇ, ਇੱਕ ਨੌਜਵਾਨ ਫੋਰਚੂਨਰ ਗੱਡੀ ਤੇ ਬੈਠਾ ਹੋਇਆ, ਉਹਦੇ ਸ਼ਾਇਦ ਪੈਰ ਤੇ ਲੱਗੀ ਆ ਤੇ ਤਿੰਨ ਪਿਸਟਲ ਤੱਕ ਫੋਰਚੂਨਰ ਗੱਡੀ ਦੇ ਵਿੱਚ ਨਜ਼ਰ ਆ ਰਹੇ ਨੇ।
ਦੇਖੋ ਗੱਲ ਇਹ ਹੈ, ਗੁਰਪ੍ਰੀਤ ਕੌਰ ਵਾਲਾ ਕੇਸ ਪਟਿਆਲੇ ਚੱਲਣਾ ਹੈ, ਉਹਨੂੰ ਡਿਫੈਂਡ ਕਰ ਲਾਂਗੇ, ਕਰ ਰਹੇ ਹਾਂ।
ਹੂੰ
ਸਾਨੂੰ ਹਾਲੇ ਤੱਕ ਬਹੁਤ ਕੁਝ ਡਾਕੂਮੈਂਟਸ ਪਹਿਲਾਂ ਦੇ ਆਏ ਹੋਏ ਆ, ਉਹਦੇ ਅਕੋਰਡਿੰਗਲੀ ਕੇਸ ਲੜਿਆ ਜਾਊਗਾ। ਜਿਹੜੀ ਫਾਇਰਿੰਗ ਵਾਲੀ ਗੱਲ ਹੈ ਉਹ ਬੜੀ ਜਿਹੜੀ ਹੈਗੀ ਡਾਊਟਫੁਲ ਹੈ।
ਕਿਉਂ ਡਾਊਟ ਕਿਉਂ ਆ ਤੁਹਾਨੂੰ?
ਹਰਿਆ ਹਰਿਆਣਾ ਪੁਲਿਸ ਦੀ ਤੁਸੀਂ ਸਟੇਟਮੈਂਟ ਸੁਣ ਲਓ, ਉਹ ਕਹਿੰਦੇ ਕੋਈ ਗੋਲੀ ਨਹੀਂ ਚੱਲੀ ਹੈਗੀ।
ਹੂੰ ਹੂੰ
ਪੰਜਾਬ ਪੁਲਿਸ ਕਹਿੰਦੀ ਹੈ ਗੋਲੀ ਚੱਲੀ ਹੈ। ਗੋਲੀ ਚੱਲੀ ਜਾਂ ਨਹੀਂ ਚੱਲੀ, ਕੋਈ ਸੀਸੀਟੀਵੀ ਫੁਟੇਜ ਤੁਹਾਨੂੰ ਦੇਖਿਆ ਗਿਆ ਹੋਵੇ ਤੁਸੀਂ ਦੱਸ ਸਕਦੇ ਹੋ। ਮੈਂ ਤਾਂ ਹਾਲੇ ਤੱਕ ਨਹੀਂ ਦੇਖਿਆ ਜਿੱਥੋਂ ਇਹ ਸਾਬਤ ਹੋਵੇ ਕਿ ਹਾਂਜੀ ਉੱਥੋਂ ਕਿਸੇ ਗੱਡੀ 'ਚ ਜਾਂ ਪੈਦਲ ਹਰਮੀਤ ਸਿੰਘ ਭੱਜਿਆ ਜਾ ਰਿਹਾ ਜੀ। ਅੱਜ ਤਾਂ ਅੱਜ ਤਾਂ ਮੈਨੂੰ ਲੱਗਦਾ ਹਰ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਹੈ।
ਹੂੰ
ਫਿਰ ਜੇ ਇੰਨੀ ਸੱਚੀ ਸੀਗੀ ਪਟਿਆਲਾ ਪੁਲਿਸ, ਫਿਰ ਸੀਸੀਟੀਵੀ ਲਿਆਂਦੀ ਉਸ ਏਰੀਏ ਦੀ ਕਿ ਅਸ
ਤੇ ਪਟਿਆਲਾ ਪੁਲਿਸ ਨੇ ਜਿਹੜੀ ਫੋਰਚੂਨਰ ਗੱਡੀ, ਤਿੰਨ ਪਿਸਟਲ ਤੇ ਜਿਹੜੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ, ਉੱਥੇ ਪਕੜੇ ਆ, ਉਹ ਕਿਵੇਂ ਹੱਥ ਆ ਗਏ? ਤੇ ਦੂਜਾ ਸਵਾਲ ਇਹ ਆ ਕਿ ਫਿਰ ਜੇ ਪਠਾਨ ਮਾਜਰਾ ਸਾਹਿਬ ਉੱਥੋਂ ਭੱਜੇ ਕਿਵੇਂ? ਕਿ ਪੁਲਿਸ ਦੇ ਮੁਲਾਜ਼ਮਾਂ ਨੇ ਆਪ ਭਜਾ ਤੇ ਉੱਥੋਂ? ਜੇ ਭੱਜੇ ਤਾਂ ਉਹ ਭੱਜੇ ਕਿਵੇਂ? ਇਹ ਵੱਡਾ ਸਵਾਲ ਆ।
ਦੇਖੋ ਪਹਿਲੀ ਗੱਲ ਤਾਂ ਇਹ ਹੈ, ਫੋਰਚੂਨਰ ਗੱਡੀ ਹੈ ਜਾਂ ਉਹ ਜਿਹੜਾ ਮੁੰਡਾ ਕਹਿੰਦੇ ਆ ਫੜਿਆ ਗਿਆ, ਕੀ ਉਹ ਹਰਮੀਤ ਸਿੰਘ ਦੇ ਨਾਲ ਅੱਜ ਸਵੇਰੇ ਗਏ ਜਾਂ ਨਹੀਂ ਗਏ, ਇਹੀ ਕੁਐਸਚਨ ਹੈ।
ਹੂੰ
ਦੂਜੀ ਤੁਸੀਂ ਕਹਿ ਲਿਆ ਭੱਜੇ ਜਾਂ ਭਜਾਏ ਗਏ, ਮੈਂ ਤਾਂ ਤੁਹਾਨੂੰ ਕਿਹਾ ਵੀ ਸੀਸੀਟੀਵੀ ਹੁੰਦੀ, ਸੀਸੀਟੀਵੀ ਪੁਲਿਸ ਚਲਾਉਂਦੀ ਕਿ ਅਸੀਂ ਕਰਨਾਲ ਗਏ, ਅਸੀਂ ਫਲਾਣੀ ਪਰਮਿਸ਼ਨ ਰਾਹੀਂ ਗਏ, ਆਊਟ ਆਫ ਸਟੇਟ ਗਏ ਤੇ ਅਸੀਂ ਜਾ ਕੇ ਉੱਥੇ ਸੀਸੀਟੀਵੀ ਚੈੱਕ ਕਰਾਏ ਜੀ, ਛੇ ਵਜੇ ਜੀ ਗੱਡੀਆਂ ਜਾ ਰਹੀਆਂ, ਐਮਐਲਏ ਉੱਥੇ ਪਹੁੰਚ ਗਿਆ, ਅਸੀਂ ਜਾ ਰਹੇ ਹਾਂ, ਇਹ ਸਾਡੇ ਤੇ ਫਾਇਰਿੰਗ ਹੋਈ, ਇਹ ਭੱਜ ਲਏ।
ਹੂੰ ਹੂੰ
ਇਸ ਤਰ੍ਹਾਂ ਦੀ ਕੋਈ ਚੀਜ਼ ਮੈਨੂੰ ਤਾਂ ਲੱਗਦਾ ਰਿਕਾਰਡ ਤੇ ਨਹੀਂ ਦੇਖੀ ਜੀ। ਬਾਕੀ ਸਟੋਰੀ ਬਣਾਉਣੀ, ਮੇਰੀ ਉਹ ਗੱਡੀ ਹੈ, ਉਹਨਾਂ ਦੀ ਫੋਰਚੂਨਰ ਜਿਸ ਬੰਦੇ ਦੀ ਹੋਊਗੀ ਉੱਥੇ ਫੋਰਚੂਨਰ ਖੜੀ ਹੈ, ਖੜੀ ਦਿਖਾਤੀ ਜੀ।
ਹੂੰ
ਵੈਪਨ ਪਾਏ ਨਹੀਂ ਪਾਏ, ਕਿੱਥੋਂ ਆਏ, ਉਹ ਸਭ ਮੈਟਰ ਆਫ ਟਰਾਇਲ ਹੈ।
ਤੁਹਾਡੀ ਗੱਲ ਹੋਈ ਕਰਨਾਲ ਪੁਲਿਸ ਦੇ ਨਾਲ, ਉੱਥੋਂ ਦੇ ਅਧਿਕਾਰੀਆਂ ਦੇ ਨਾਲ ਜਿਹੜੇ ਪੰਜਾਬ ਪੁਲਿਸ ਦੇ ਨਾਲ ਇਸ ਆਪਰੇਸ਼ਨ ਨੂੰ ਕੰਪਲੀਟ ਕਰਨ ਗਏ ਹੋਣ?
ਨਹੀਂ ਮੇ ਨਹੀਂ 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 ਜੀ, ਨਹੀਂ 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 ਮੇਰੀ ਮੇਰੀ ਕਿਸੇ ਨਾਲ ਹਰਿਆਣੇ 'ਚ ਕੋਈ ਗੱਲ ਨਹੀਂ ਹੋਈ ਇਸ ਟੌਪਿਕ ਤੇ।
ਤੁਸੀਂ ਲੀਗਲ ਤੌਰ ਤੇ ਹੁਣ ਕੀ ਕਾਰਵਾਈ ਕਰ ਰਹੇ ਹੋ?
ਸਾਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਜਦੋਂ ਇੰਸਟਰਕਸ਼ਨਸ ਬਣਨੀ ਹੈ, ਜਦੋਂ ਉਹਨਾਂ ਨੂੰ ਕਲੀਅਰ ਹੋਊਗਾ ਕਿ ਵਾਕਈ ਉਹ ਫੜੇ ਗਏ ਹੈ ਜਾਂ ਨਹੀਂ ਫੜੇ ਗਏ, ਉਹਦੇ ਅਕੋਰਡਿੰਗਲੀ ਅਸੀਂ ਆਨਰੇਬਲ ਕੋਰਟ ਨੂੰ ਅਪਰੋਚ ਕਰਾਂਗੇ।
ਹੂੰ ਹੂੰ ਉਸ ਤੋਂ ਪਹਿਲਾਂ ਵੀ ਕੋਈ ਜ਼ਮਾਨਤ ਦੇ ਲਈ ਅਪੀਲ ਕੀਤੀ ਜਾ ਸਕਦੀ?
ਨਹੀਂ ਪੈ ਨਹੀਂ ਸਕਦੀ ਜਦ ਤੱਕ ਆਪਾਂ ਨੂੰ ਪੋਜੀਸ਼ਨ ਹੀ ਨਹੀਂ ਕਲੈਰੀਫਾਈਡ ਕਿ ਉਹ ਅਰੈਸਟਡ ਹੈ ਜਾਂ ਨਹੀਂ, ਤਦ ਤੱਕ ਬੇਲ ਕਿਵੇਂ ਪਊਗੀ ਜੀ ਉਹ?
ਜਿਹੜੀ ਐਫ ਆਈ ਆਰ ਤੁਹਾਡੇ ਹੱਥ ਦੇ ਵਿੱਚ ਆ, ਮੈਂ ਚਾਹੁੰਦਾ ਕਿ ਇਹਦਾ ਤੁਸੀਂ ਥੋੜ੍ਹਾ ਜਿਹਾ ਬਰੀਫ ਕਰ ਦਿਓ, ਇਹਦੇ ਵਿੱਚ ਲਿਖਿਆ ਕੀ ਗਿਆ, ਸਟੇਟਮੈਂਟ ਕੀ ਨੇ?
ਦੇਖੋ, ਗੁਰਪ੍ਰੀਤ ਕੌਰ ਦੇ ਸਟੇਟਮੈਂਟ ਦੇ ਉੱਤੇ ਐਫ ਆਈ ਆਰ ਹੈ, ਮੈਂ ਤੁਹਾਨੂੰ ਦਿਖਾਣਾ।
ਹੂੰ
ਇਹਦਾ ਜਿਹੜਾ ਅਕਰੈਂਸ ਉਹ ਕਹਿੰਦੀ ਹੈ ਬਾਰਾਂ ਦੋ ਦੋ ਹਜ਼ਾਰ ਚੌਦਾਂ ਦੀ ਕਹਿੰਦੀ ਹੈ।
ਹੂੰ
ਹੁਣ ਤੁਸੀਂ ਦੇਖ ਲਓ, ਅੱਜ ਦੋ ਸੈਪਟੈਂਬਰ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਤਕਰੀਬਨ ਗਿਆਰਾਂ ਸਾਲਾਂ ਤੋਂ ਉਹ ਕਹਿੰਦੀ ਹੈ ਕਿ ਮੈਂ ਇਹਨਾਂ ਨਾਲ ਜਿਹੜਾ ਹੈਗਾ ਨੋਨ ਸੀਗੀ, ਗੱਲਬਾਤ ਕਰਦੀ ਸੀਗੀ। ਹੁਣ ਇਹਨਾਂ ਨੇ ਇਸ ਐਪਲੀਕੇਸ਼ਨ ਦੇ ਵਿੱਚ ਸਾਰਾ ਇਨਸੀਡੈਂਟ ਉਹ ਲਿਖਿਆ ਕਿ ਮੇਰੇ ਨਾਲ ਵਿਆਹ ਕਰਾ ਲਿਆ ਤੇ ਮੈਂ ਇਹਨਾਂ ਨਾਲ ਫਲਾਣੀ ਜਗ੍ਹਾ ਰਹਿੰਦੀ ਰਹੀ, ਐਮ ਐਲ ਏ ਦੀ ਇਲੈਕਸ਼ਨ ਆ ਗਈ, ਇਹ ਐਮ ਐਲ ਏ ਬਣ ਗਏ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਰਾ ਮੈਟਰ ਪਹਿਲਾਂ ਹੀ ਆਨਰੇਬਲ ਹਾਈ ਕੋਰਟ ਤੱਕ ਐਜੀਟੇਟ ਹੋ ਚੁੱਕਿਆ ਹੈ।
ਹੂੰ
ਹੁਣ ਕੱਲ ਰਾਤ ਦਸ ਵਜੇ ਸਿਵਲ ਲਾਈਨ ਥਾਣੇ ਇਹ ਕਹਿੰਦੇ ਜੀ ਅਸੀਂ ਪਰਚਾ ਦਰਜ ਕਰ ਲਿਆ।
ਹੂੰ
ਕੀ ਚੇਂਜ ਆ ਗਿਆ ਜੀ? ਜਿਹੜਾ ਮੈਟਰ ਡੀਆਈਜੀ ਰੋਪੜ ਕੋਲੇ ਪੈਂਡਿੰਗ ਹੈ ਦੋ ਹਜ਼ਾਰ ਚੌਵੀ ਅਗਸਤ ਦਾ, ਰਾਤੋਂ ਰਾਤ ਇਹ ਜਿਹੀ ਕੀ ਚੀਜ਼ ਹੋ ਗਈ ਵੀ ਰਾਤ ਨੂੰ ਦਸ ਵਜੇ ਬੁਲਾ ਕੇ ਲੇਡੀ ਦੇ ਬਿਆਨ ਤੇ ਪਰਚਾ ਦਰਜ ਕਰ ਲਿਆ। ਹੁਣ ਤੁਸੀਂ ਦੇਖ ਲਓ ਵੀ ਇਹ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ।
ਪਰ ਇੱਥੇ ਨਾ ਇੱਕ ਸਵਾਲ ਲੋਕ ਇਹ ਚਰਚਾ 'ਚ ਰਿਹਾ ਕਿ ਪਠਾਨ ਮਾਜਰਾ ਸਾਹਿਬ ਤਾਂ ਮੁੱਖ ਮੰਤਰੀ ਦੀ ਰਿਸ਼ਤੇਦਾਰੀ ਵੀ ਪੈਂਦੀ ਆ, ਉਹਨਾਂ ਦੀ ਵਾਈਫ ਦੇ ਨਾਲ ਕਾਫੀ ਜਿਹੜੀ ਨੇੜਤਾ ਉਹਨਾਂ ਦੀ ਤੇ ਕਾਫੀ ਨੇੜਤਾ ਮੁੱਖ ਮੰਤਰੀ ਦੇ ਨਾਲ ਵੀ ਰਹੀ ਹੈ। ਇੱਥੋਂ ਤੱਕ ਕਿ ਪਟਿਆਲੇ 'ਚ ਤਾਂ ਸੁਪਰ ਸੀਐਮ ਮੰਨੇ ਜਾਂਦੇ ਸੀ ਪਠਾਨ ਮਾਜਰਾ, ਕਹਿੰਦੇ ਜਿਹੜੇ ਕੰਮ ਮੰਤਰੀਆਂ ਤੋਂ ਨਹੀਂ ਹੁੰਦੇ ਸੀ ਉਹ ਪਠਾਨ ਮਾਜਰਾ ਸਾਹਿਬ ਕਰਾ ਦਿੰਦੇ ਸੀ।
ਜੀ
ਸਾਢੇ ਤਿੰਨ ਸਾਲਾਂ ਦੀ ਯਾਰੀ ਅਚਾਨਕ ਕਿਵੇਂ ਟੁੱਟ ਗਈ?
ਨਹੀਂ, ਕਿਹੋ ਜਿਹੇ ਹਾਲਾਤ ਬਣੇ ਹੋਣਗੇ ਇਹ ਤਾਂ ਜਾਂ ਪਰਮਾਤਮਾ ਜਾਣਦਾ ਜਾਂ ਦੋਨੇ ਬੰਦੇ ਜਾਣਦੇ ਆ। ਇਹ ਠੀਕ ਹੈ ਵੀ ਜਿੰਨਾ ਵੀ ਆਮ ਆਦਮੀ ਪਾਰਟੀ ਨੂੰ ਚੱਕਣ ਵਾਸਤੇ ਜੋ ਰੈਲੀਜ਼, ਜੋ ਫੰਕਸ਼ਨਸ ਹਰਮੀਤ ਸਿੰਘ ਪਠਾਨਮਾਜਰੇ ਨੇ ਕਰਾਏ ਸਨੌਰ 'ਚ, ਮੈਂ ਨਹੀਂ ਕਹਿ ਸਕਦਾ ਵੀ ਕਿਸੇ ਵੀ ਹੋਰ ਇਲਾਕੇ ਦੇ ਵਿੱਚ ਹੋਏ ਹੋਣਗੇ।
ਹੂੰ ਹੂੰ
ਉਹਨਾਂ ਦੀ ਵਾਈਫ ਸੀਐਮ ਸਾਹਿਬ ਦੇ ਗੁਰਪ੍ਰੀਤ ਕੌਰ ਇਹਨਾਂ ਦੇ ਘਰੇ ਕਈ ਵਾਰੀ ਆਏ, ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖਿਆ ਹੋਣਾ।
ਹੂੰ
ਹੁਣ ਇਹੋ ਜਿਹੇ ਕੀ ਫੈਕਟਰ ਦੋ ਦਿਨਾਂ 'ਚ ਬਣੇ ਜਾਂ ਕਿਹੜੀਆਂ ਫੋਰਸਿਸ ਇਹੋ ਜਿਹੀਆਂ ਕੰਮ ਕਰੀਆਂ ਕਿ ਇਹੋ ਜਿਹੇ ਹਾਲਾਤ ਬਣ ਗਏ, ਇਹ ਸਭ ਹੌਲੀ ਹੌਲੀ ਪਤਾ ਲੱਗੂਗਾ ਜੀ।
ਹੂੰ ਅੱਜ ਵਿਰੋਧੀ ਵੀ ਉਹਨਾਂ ਦੇ ਤੰਜ ਕੱਸ ਰਹੇ ਆ ਉਹਨਾਂ ਦੇ ਨੀਲੀਆਂ ਵੀਡੀਓ ਵਾਲੇ ਬਿਆਨ ਤੇ, ਕਹਿੰਦੇ ਜਿਨ੍ਹਾਂ ਦੀਆਂ ਆਪਦੀਆਂ ਆਈਆਂ ਸੀ ਉਹ ਲੋਕਾਂ ਦੀਆਂ ਕੱਢ ਰਹੇ ਆ ਤੇ ਸਾਰੇ ਆਮ ਆਦਮੀ ਪਾਰਟੀ ਵਾਲੇ ਇੱਕੋ ਜਿਹੇ ਹੀ ਆ।
ਚਲੋ ਪੋਲੀਟੀਕਲ ਹੈ ਜੀ, ਬਜਾਏ ਇੱਕ ਦੂਜੇ ਤੇ ਐਲੀਗੇਸ਼ਨ ਲਾਉਣ ਦੇ ਸਮਾਜ ਵਾਸਤੇ ਕੰਮ ਕਰਨ।
ਹੂੰ
ਜੇ ਕੰਮ ਕਰਦੇ ਹੁੰਦੇ ਐਮਐਲਏ ਨੂੰ ਇਹ ਹੜ੍ਹਾਂ ਦੇ ਵਿੱਚ ਇਹੋ ਜਿਹਾ ਸਵਾਲ ਨਾ ਖੜਾ ਕਰਨਾ ਪੈਂਦਾ।
ਜਿਹੜੀਆਂ ਹੁਣ ਪੁਲਿਸ ਨੇ ਜਿਹੜਾ ਕਹਾਣੀ ਦੱਸੀ ਜਾ ਰਹੀ ਆ, ਜੋ ਇੰਸੀਡੈਂਟ ਦੱਸਿਆ ਕਿ ਫਾਇਰਿੰਗ ਕਰਕੇ ਭੱਜੇ, ਇਸ ਮਾਮਲੇ 'ਚ ਕਿੰਨੀਆਂ ਕੁ ਧਾਰਾਵਾਂ ਸਖਤ ਲੱਗ ਸਕਦੀਆਂ, ਕੇਸ ਕਿੰਨਾ ਸਟਰੋਂਗ ਲੱਗਦਾ ਤੁਹਾਨੂੰ?
ਦੇਖੋ, ਫਿਰ ਤਾਂ ਪੁਲਿਸ ਪਰਚਾ ਦਰਜ ਕਰਾਊਗੀ ਤਿੰਨ ਸੌ ਸੱਤ ਦਾ ਜੀ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਦਾ ਆਈਪੀਸੀ ਤਹਿਤ, ਪਰ ਉਹ ਹੋਣਾ ਕਰਨਾਲ ਹੈ।
ਹੂੰ ਅੱਛਾ, ਉਹ ਪੰਜਾਬ ਨਹੀਂ ਹੋਏਗਾ?
ਕਿਉਂ ਨਹੀਂ, ਉਹ ਜੁਰਿਸਡਿਕਸ਼ਨ ਕਰਨਾਲ ਦੀ ਬਣੂਗੀ ਜੀ। ਹੁਣ ਤੁਹਾਡੇ ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਤਾਂ ਕਹਿ ਚੁੱਕੇ ਵੀ ਹਰਿਆਣੇ ਤੋਂ ਭੱਜੇ ਹੈ, ਹੁਣ ਇਹ ਤਾਂ ਹੈ ਨਹੀਂ ਵੀ ਸਟੋਰੀ ਪੰਜਾਬ ਦੀ ਰੱਖ ਲੈਣ, ਖੜਨਾ ਤਾਂ ਉੱਥੇ ਹੀ ਪੈਣਾ ਹੈ। ਕਰਨਾਲ ਪੁਲਿਸ ਕਹਿੰਦੀ ਸਾਡੇ ਕੋਲੇ ਕੋਈ ਗੋਲੀ ਚੱਲਣ ਦੀ ਇਨਫੋਰਮੇਸ਼ਨ ਨਹੀਂ।
ਅੱਛਾ,
ਹੁਣ ਇਹ ਗੱਲ ਦੇਖਣ ਵਾਲੀ ਹੈ ਵੀ ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ।
ਹੋਰ ਨੈਕਸਟ ਕੋਈ ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ? ਕੋਈ ਉਹਨਾਂ ਦੇ ਬੇਟੇ ਦੇ ਨਾਲ ਗੱਲਬਾਤ ਹੋਈ?
ਨਹੀਂ, ਹਾਲੇ ਤੱਕ ਕੋਈ ਨਹੀਂ। ਮੇਰੇ ਬੇਟੇ ਨਾਲ ਅੱਜ ਹਾਲੇ ਤਕਰੀਬਨ ਸਵੇਰ ਦੀ ਕੋਈ ਗੱਲ ਨਹੀਂ ਹੋਈ ਹੈਗੀ।
ਕਿਉਂਕਿ ਅੱਜ ਪਟਿਆਲੇ 'ਚ ਧਰਨਾ ਵੀ ਉਹਨਾਂ ਦੇ ਸਾਥੀਆਂ ਵੱਲੋਂ ਦਿੱਤਾ ਗਿਆ, ਉਹਨਾਂ ਦੀ ਵੀ ਮੌਕੇ ਤੇ ਗ੍ਰਿਫਤਾਰੀਆਂ ਡੀਸੀ ਦਫ਼ਤਰ ਘੇਰਨ ਤੋਂ ਪਹਿਲਾਂ ਪੈ ਜਾਂਦੀਆਂ ਨੇ।
ਹਾਂ ਜੀ,
ਕੋਈ ਹੋਰ ਲੀਗਲ ਪੱਖ ਇਸ ਮਾਮਲੇ 'ਚ ਆਇਆ?
ਨਹੀਂ, ਨਥਿੰਗ, ਹਾਲੇ ਐਸੀ ਕੋਈ ਗੱਲ ਨਹੀਂ ਹੋਈ। ਉਹਨਾਂ ਦੇ ਬੇਟੇ ਨਾਲ ਵੀ ਮੇਰੀ ਗੱਲ ਨਹੀਂ ਹੋਈ ਹੈਗੀ, ਜਾਂ ਪਰਿਵਾਰ ਨਾਲ ਜੇ ਕੋਈ ਗੱਲ ਹੋਊਗੀ ਉਹੋ ਜਿਹਾ ਅਸੀਂ ਮੂਵ ਕਰਾਂਗੇ ਜੀ।
ਲਾਸਟ ਕਨਵਰਸੇਸ਼ਨ ਕੀ ਸੀ ਤੁਹਾਡੀ ਐਮਐਲਏ ਸਾਹਿਬ ਨਾਲ?
ਬਸ ਉਹਨਾਂ ਦੇ ਇਹੀ ਸੀਗਾ ਕਿ ਸਾਡੇ ਸਾਡੇ ਹਲਕੇ ਦੇ ਵਿੱਚ ਜਿਹੜਾ ਫਲੱਡਸ ਦੀ ਬਹੁਤ ਮਾਰ ਹੈ ਤੇ ਡਿਸਪਾਈਟ ਕਿ ਮੈਂ ਇੰਨਾ ਰੌਲਾ ਪਾਨਾ, ਇੰਨਾ ਮੁੱਦਾ ਰੇਸ ਕਰਦਾ, ਤਾਂ ਵੀ ਕੋਈ ਕੰਮ ਨਹੀਂ ਹੋਇਆ।
ਹੂੰ ਡਿਪਰੈਸ਼ਨ 'ਚ ਸੀ?
ਨਹੀਂ ਨਹੀਂ, ਕੋਈ ਡਿਪਰੈਸ਼ਨ, ਚੜ੍ਹਦੀ ਕਲਾ ਵਾਲਾ ਬੰਦਾ ਜੀ, ਡਿਪਰੈਸ਼ਨ ਕਿਉਂ ਸੀ?
ਨਹੀਂ, ਕੋਈ ਚਿੰਤਾ ਕਹਿ ਸੀ ਮੈਨੂੰ ਆਪਦੇ ਹਲਕੇ ਲੋਕਾਂ ਦੀ ਚਿੰਤਾ ਬਹੁਤ ਆ, ਭਾਵੁਕ ਹੋ ਜਾਂਦੇ ਆ ਉਹ ਇੱਕ ਇੰਟਰਵਿਊ 'ਚ ਤਾਂ।
ਨਹੀਂ ਨਹੀਂ, ਕੋਈ ਤੁਸੀਂ ਨਾ, ਚਿੰਤਾ ਗੱਲ ਵੱਖਰੀ ਹੈ, ਹਾਂ ਉਹ ਵੀ ਗੱਲ ਠੀਕ ਹੈ, ਕੋਈ ਡਿਪਰੈਸ਼ਨ ਨਹੀਂ, ਚੜ੍ਹਦੀ ਕਲਾ ਵਾਲਾ ਬੰਦਾ ਉਹ। ਤੁਸੀਂ ਲੇਟੈਸਟ ਵੀਡੀਓ ਵੀ ਦੇਖ ਲਓ, ਕੋਈ ਤੁਹਾਨੂੰ ਸ਼ਿਕਸਤ, ਕੋਈ ਡਰ ਦਿਖਿਆ ਹੋਵੇ?
ਹੂੰ
ਕਿਹੜਾ ਕੋਈ ਝੂਠ ਦੀ ਗੱਲ ਸੀਗੀ, ਲੋਕਾਂ ਦੀ ਆਵਾਜ਼ ਚੱਕੀ ਹੈ ਕਿ ਹਾਂਜੀ ਸਾਨੂੰ ਹੜ੍ਹਾਂ ਦੀ ਮਾਰ ਪੈ ਰਹੀ ਹੈ, ਅਸੀਂ ਇਹ ਇਸ਼ੂ ਰਾਈਜ਼ ਕਰਦੇ ਸੀਗੇ, ਸਾਨੂੰ ਇਹਦਾ ਕੋਈ ਫਰੂਟਫੁਲ ਰਿਜ਼ਲਟ ਨਹੀਂ ਮਿਲਿਆ।
ਹੂੰ ਹੂੰ ਜਿਹੜਾ ਉਹਨਾਂ ਨੇ ਅਫਸਰ ਦਾ ਨਾਮ ਲਿਆ, ਕਿਤੇ ਉਹਨਾਂ ਦਾ ਵੀ ਕੋਈ ਐਫ ਆਈ ਆਰ 'ਚ ਜ਼ਿਕਰ ਹੈ? ਉਹਨਾਂ ਦੇ ਵੱਲੋਂ ਵੀ ਕੋਈ ਕੰਪਲੇਂਟ ਹੁਣ ਤੱਕ ਦਿੱਤੀ ਗਈ?
ਨਹੀਂ ਨਾ, ਨਹੀਂ ਨਹੀਂ, ਇਸ ਐਫ ਆਈ ਆਰ 'ਚ ਕੋਈ ਜ਼ਿਕਰ ਨਹੀਂ ਹੈਗਾ। ਅਗਰ ਕੋਈ ਉਹਨਾਂ ਦੀ ਵੱਖਰੀ ਕੰਪਲੇਂਟ ਪਾਈ ਹੈ, ਮੈਨੂੰ ਉਸ ਚੀਜ਼ ਦਾ ਨੋਟਿਸ ਨਹੀਂ ਹੈਗਾ।
ਜਿਹੜੀ ਇਹ ਪੀੜਤ ਮਹਿਲਾ ਗੁਰਪ੍ਰੀਤ ਕੌਰ ਨੇ ਜਿਹਨੇ ਐਫ ਆਈ ਆਰ ਤੇ ਆਪਦੇ ਬਿਆਨ ਦਿੱਤੇ ਨੇ, ਇਹਦੇ ਉੱਤੇ ਹੋਰ ਵੀ ਮਾਮਲੇ ਦਰਜ
ਜੀ। ਇਹਨਾਂ ਦੇ ਉੱਤੇ ਤਕਰੀਬਨ ਚਾਰ ਪੰਜ ਐਫ ਆਈ ਆਰਸ ਪਹਿਲਾਂ ਰਜਿਸਟਰਡ ਹੈ ਜੀ
ਇੱਥੇ ਪੰਜਾਬ 'ਚ?
ਪੰਜਾਬ 'ਚ, ਦੋ ਲੁਧਿਆਣੇ 'ਚ, ਤਿੰਨ ਪਟਿਆਲੇ 'ਚ, ਜਿੰਨਾ ਕੁ ਮੈਨੂੰ ਪਤਾ ਹੈ। ਹੋਰ ਵੱਧ ਹੋਊਗੀ ਮੈਂ ਕਹਿ ਨਹੀਂ ਸਕਦਾ।
ਹੂੰ
ਦੋ ਲੁਧਿਆਣੇ ਡਿਸਟ੍ਰਿਕਟ ਦੀਆਂ, ਤਿੰਨ ਪਟਿਆਲਾ ਡਿਸਟ੍ਰਿਕਟ ਦੀਆਂ।
ਕਿਹੜੇ ਮਾਮਲੇ ਨੇ ਉਹ, ਕੁਝ ਹੈ ਇਨਫੋਰਮੇਸ਼ਨ?
ਜਿਹੜਾ ਪਟਿਆਲੇ ਇੱਕ ਐਫ ਆਈ ਆਰ ਤਾਂ ਐਮ ਐਲ ਏ ਵੱਲੋਂ ਹੀ ਦਰਜ ਸੀਗੀ ਕਿ ਇਹਨਾਂ ਨੇ ਮੇਰੀ ਜਿਹੜੀ ਹੈਗੀ ਵਿਰੋਧੀਆਂ ਨਾਲ ਰਲ ਕੇ ਮੇਰੀ ਵੀਡੀਓ ਵਾਇਰਲ ਕੀਤੀ ਹੈ ਜੀ।
ਅਸ਼ਲੀਲ ਵੀਡੀਓ ਜਿਹੜਾ ਵਾਇਰਲ ਹੋਇਆ ਸੀ।
ਉਸ ਮੈਟਰ 'ਚ ਇਹਦੀ ਬੇਲ ਆਨਰੇਬਲ ਹਾਈ ਕੋਰਟ ਤੱਕ ਡਿਸਮਿਸ ਹੋਈ, ਸੁਪਰੀਮ ਕੋਰਟ ਪੈਂਡਿੰਗ ਹੈ।
ਹੂੰ ਹੂੰ
ਫਿਰ ਇਹਨਾਂ ਨੇ ਇੱਕ ਐਫ ਆਈ ਆਰ ਕਿਸੇ ਹੋਰ ਆਮ ਆਦਮੀ ਪਾਰਟੀ ਦੇ ਲੀਡਰ ਦੇ ਖਿਲਾਫ ਦਰਜ ਕਰਾਈ ਸੀਗੀ, ਸੌਰੀ ਕੰਪਲੇਂਟ ਕੀਤੀ ਸੀਗੀ, ਉਹਨਾਂ ਨੇ ਵੀ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਾਈ।
ਹੂੰ ਹੂੰ
ਇੱਕ ਐਫ ਆਈ ਆਰ ਫੇਰ ਦਰਜ ਹੋਈ ਹੈ ਥਾਣਾ ਜੁਲਕਾਂ 'ਚ ਹੀ, ਉਹ ਵੀ ਇਸ ਲੇਡੀ ਦੇ ਅਗੇਂਸਟ ਦਰਜ ਕਰਾਉਣ ਵਾਲਾ ਬੰਦਾ ਹੈਗਾ ਗੁਰਬਚਨ ਸਿੰਘ, ਉਸ ਕੇਸ 'ਚ ਅੰਦਰ ਰਹਿ ਕੇ ਆਈ ਹੈ, ਤਕਰੀਬਨ ਦਸ ਦਿਨਾਂ ਬਾਅਦ ਇਹਦੀ ਬੇਲ ਹੋਈ ਹੈ।
ਹੂੰ
ਤੋ ਤੇ ਮੇਰੀ ਨੌਲੇਜ ਦੇ ਮੁਤਾਬਕ ਤਕਰੀਬਨ ਚਾਰ ਪੰਜ ਐਫ I Rs ਇਹਨਾਂ ਤੇ।
ਕੋਈ ਨੈਟਵਰਕ ਹੈ ਇਸ ਲੇਡੀ ਦਾ ਕਿੱਦਾਂ, ਮਤਲਬ ਕਿਸ ਤਰੀਕੇ ਦੇ ਨਾਲ?
ਨਹੀਂ, ਮੈਂ ਮੈਂ ਨੈਟਵਰਕ ਨੈਟਵਰਕ ਬਾਰੇ ਕੀ ਇਸ ਮੈਂ ਤੁਹਾਨੂੰ ਇਹ ਦੱਸਤਾ ਵੀ ਉੱਤੇ ਪਰਚੇ ਦਰਜ ਹੈ ਜੀ। ਹੁਣ ਉਹ ਕਿਹਦੇ ਕਿਹਦੇ ਓਪੋਨੈਂਟਸ ਦੇ ਨਾਲ ਕਿਵੇਂ ਐਜ਼ ਅ ਟੂਲ ਯੂਜ਼ ਹੁੰਦੀ ਹੈ, ਇਹ ਪਰਮਾਤਮਾ ਜਾਣਦਾ।
ਜੀ, ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ।
Thank you ਜੀ, thank you.